ਤੁਹਾਡੇ ਅੱਗੇ ਅਸੀਂ ਆਮ ਆਦਮੀ ਪਾਰਟੀ ਦੇ ਵਰਕਰਾਂ, ਆਪ ਸਬੂਤ ਆ ਤੁਹਾਡੇ ਅੱਗੇ। ਸਾਡੇ ਤੇ ਪਰਚਾ ਕਰਿਆ, ਮੇਰੇ ਦੋ ਬੰਦਿਆਂ ਨੇ ਭੁਗਤੇ ਆ ਪਰਚੇ, ਪੇਸ਼ੀਆਂ ਭੁਗਤ ਰਹੇ ਆ। ਇਹ ਮਾਨਹਾਨੀ ਦਾ ਕੇਸ ਕਰਤਾ ਸਾਡੇ ਤੋਂ।
ਇਸ ਸਰਕਾਰ ਦੇ ਵਿੱਚ?
ਬਿਲਕੁਲ ਜੀ, ਕਰਪਸ਼ਨ ਕਰਨ ਤੋਂ ਰੋਕ ਰਹੇ ਸੀ ਵੀ ਤੇਰੇ ਕਰਕੇ ਸਾਡੀ ਬਦਨਾਮੀ ਹੋ ਰਹੀ ਹੈ, ਤੂੰ ਪੈਸੇ ਖਾ ਰਿਹਾ। ਸਾਰਾ ਸੈਕਟਰ ਕਹਿ ਰਿਹਾ ਵੀ ਇਹਨਾਂ ਮੁੰਡਿਆਂ ਨੇ ਇਹਨੂੰ ਸਪੋਰਟ ਕੀਤੀ ਸੀ, ਸਾਡੇ ਤੇ ਪਰਚਾ ਕਰਤਾ। ਜਿਹੜਾ ਇਹਨਾਂ ਖਿਲਾਫ ਆਵਾਜ਼ ਚੱਕੂਗਾ, ਭਾਵੇਂ ਉਹ ਪਾਰਟੀ ਦਾ ਹੀ ਬੰਦਾ ਹੋਏ, ਭਾਵੇਂ ਜਿਨ੍ਹਾਂ ਨੇ ਇਹਨੂੰ ਚੱਕਿਆ ਹੋਏ, ਉਹਨੂੰ ਹੀ ਮਾਰ ਦੇਣਗੇ ਇਹ, ਉਹਨੂੰ ਹੀ ਦੱਬ ਦੇਣਗੇ। ਕੇਜਰੀਵਾਲ ਨੂੰ ਮੈਂ ਕੇਜਰੀਵਾਲ ਸਾਹਿਬ ਕਹਿੰਦਾ ਸੀ, ਆਪਣੀ ਮਾਂ ਮੰਨਦਾ ਸੀ ਇਸ ਪਾਰਟੀ ਨੂੰ, ਸੁਪਰੀਮੋ ਹੀ ਵਿਕਿਆ ਹੋਇਆ ਹੈ। ਉਹਨੇ ਉਹਦੀ ਹਦਾਇਤਾਂ। ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਛੇ ਮੰਥ ਕਨਸੈਪਟ ਤੇ ਚੱਲਦੀ ਆ। ਐਂਡ ਦੇ ਛੇ ਮਹੀਨਿਆਂ 'ਚ ਸਭ ਕੁਝ ਕਰਨਗੇ, ਸਾਢੇ ਚਾਰ ਸਾਲ ਖਾਣਗੇ ਇਹ। ਜਿੱਦਾਂ ਸਿੱਧੂ ਮੂਸੇਵਾਲੇ ਨੇ ਕਿਹਾ ਸੀ ਨਾ ਵੀ ਉਹੀ ਸਰਕਾਰਾਂ, ਕੱਲਾ ਲੋਗੋ ਹੋਇਆ ਚੇਂਜ, ਉਹੀ ਸੇਮ ਕੰਮ ਹੈ। ਇਹ ਸਾਰਿਆਂ ਨੂੰ ਟੱਪ ਗਏ। ਦੇਸ਼ ਦੇ ਭਲਾਈ ਲਈ ਹੀ ਚੁਣਿਆ ਸੀ ਇਹਨਾਂ ਨੂੰ ਵੀ ਇਹ ਕ੍ਰਾਂਤੀ ਲੈ ਕੇ ਆਣਗੇ। ਇਹ ਆਈ ਹੈ ਚੋਰੀ ਦੀ ਕ੍ਰਾਂਤੀ ਆਈ ਹੈ, ਫੁੱਲ ਦੱਬ ਕੇ ਕਰਪਸ਼ਨ ਕਰ ਰਹੇ ਆ ਜਿੱਥੇ ਵੀ ਹੈ। ਪੰਜਾਬ ਦੇ ਇਹਨਾਂ ਨੇ ਗੋਡੇ ਤੋੜਨੇ ਆ ਸੈਂਟਰ ਨਾਲ ਮਿਲ ਕੇ। ਇੰਨਾ ਕਰਜ਼ਾ ਚੜਾ ਦੇਣਗੇ ਵੀ ਪੰਜਾਬ ਦੇ ਪੈਸੇ ਦੀ ਵੈਲਿਊ ਹੀ ਨਹੀਂ ਰਹਿਣੀ। ਸਾਰੇ ਪੇਡ ਵਰਕਰ ਲੈ ਕੇ ਆਉਂਦੇ ਆ ਇਹ। ਆਉਣ ਵਾਲੇ ਸਮੇਂ 'ਚ ਵੀ ਇਹ ਪੇਡ ਵਰਕਰ ਲੈ ਕੇ ਆਉਣਗੇ। ਸੰਭਾਵਨਾ ਵੀ ਦੰਗਾ ਵੀ ਹੋ ਸਕਦਾ ਪੰਜਾਬ 'ਚ। ਸਾਮ ਦਾਮ ਦੰਡ ਭੇਦ ਜਿਹੜਾ ਮਨੀਸ਼ ਮਨੀਸ਼ ਸਿਸੋਦੀਆ ਦਾ, ਉਹ ਦੰਗੇ ਦਾ ਹੀ ਅਸਾਰ ਹੈ। ਜਦ ਮੈਂ ਛੋਟਾ ਸੀ, ਸਾਡੀ ਦਾਦੀ ਕਹਿੰਦੀ ਹੁੰਦੀ ਸੀ ਵੀ ਗਰੀਬ ਘਰ ਦੀ ਕੁੜੀ ਦਾ ਰਿਸ਼ਤਾ ਨਾ ਲਓ। ਸਾਨੂੰ ਉਸ ਟਾਈਮ ਗੱਲ ਨਹੀਂ ਸੀ ਸਮਝ ਆਉਂਦੀ, ਪਰ ਹੁਣ ਸਮਝੀ ਆ ਵੀ ਉਹ ਗਰੀਬ ਘਰ ਦੀ ਕੁੜੀ ਕਹਿੰਦੇ ਕਿਹਨੂੰ ਸੀ। ਇਹ ਹੈ ਗਰੀਬ ਘਰ ਦੇ ਜਿਨ੍ਹਾਂ ਨੂੰ ਇੱਕ ਵਾਰ ਮੌਕਾ ਮਿਲਿਆ ਵੀ ਲੁੱਟ ਲਓ।
ਆਮ ਆਦਮੀ ਪਾਰਟੀ ਦੇ ਵੱਲੋਂ ਪੰਜਾਬ ਦੇ ਪੱਤਰਕਾਰਾਂ ਦੇ ਉੱਤੇ ਪਰਚੇ ਦਰਜ ਕੀਤੇ ਗਏ, ਜਿੱਥੇ ਕਿ ਵੱਖ-ਵੱਖ ਜਥੇਬੰਦੀਆਂ ਹਮਾਇਤ ਦੇ ਵਿੱਚ ਸੈਕਟਰ ਸਤਾਰਾਂ ਦੇ ਵਿੱਚ ਪਹੁੰਚੀਆਂ ਨੇ, ਵਿਰੋਧੀ ਧਿਰ ਦੇ ਨੇਤਾ ਵੀ ਇੱਥੇ ਪਹੁੰਚੇ ਨੇ। ਪਰ ਖਾਸ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਮੁੱਖ ਵਰਕਰ ਵੀ ਇੱਥੇ ਪਹੁੰਚੇ ਨੇ, ਜੋ ਕਿ ਚੰਡੀਗੜ੍ਹ ਤੋਂ ਨੇ। ਬਾਈ ਜੀ, ਕਿਵੇਂ ਦੇਖਦੇ ਹੋ, ਮੁੱਖ ਮੰਤਰੀ ਸਾਹਿਬ ਤਾਂ ਇਹ ਗੱਲਾਂ ਕਰਦੇ ਹੁੰਦੇ ਸੀ ਕਿ ਪਰਚਿਆਂ ਦੀ ਰਾਜਨੀਤੀ ਵਿਰੋਧੀ ਪਾਰਟੀਆਂ ਕਰਦੀਆਂ ਨੇ, ਪਰ ਮੁੱਖ ਮੰਤਰੀ ਸਾਹਿਬ ਤਾਂ ਹੁਣ ਖੁਦ ਪਰਚੇ ਕਰਨ ਤੇ ਲੱਗ ਪਏ ਨੇ।
ਵੀਰ ਜੀ, ਤੁਹਾਡੇ ਅੱਗੇ ਅਸੀਂ ਆਮ ਆਦਮੀ ਪਾਰਟੀ ਦੇ ਵਰਕਰਾਂ, ਆਪ ਸਬੂਤ ਆ ਤੁਹਾਡੇ ਅੱਗੇ। ਸਾਡੇ ਤੇ ਪਰਚਾ ਕਰਿਆ, ਮੇਰੇ ਦੋ ਬੰਦਿਆਂ ਨੇ ਭੁਗਤੇ ਆ ਪਰਚੇ, ਪੇਸ਼ੀਆਂ ਭੁਗਤ ਰਹੇ ਆ ਇਹ। ਮਾਨਹਾਨੀ ਦਾ ਕੇਸ ਕਰਤਾ ਸਾਡੇ ਤੋਂ।
ਇਸ ਸਰਕਾਰ ਦੇ ਵਿੱਚ?
ਬਿਲਕੁਲ ਜੀ, ਆ ਚੰਡੀਗੜ੍ਹ ਦੇ ਵਿੱਚ।
ਚੰਡੀਗੜ੍ਹ ਦੇ ਵਿੱਚ ਜੀ।
ਆਮ ਆਦਮੀ ਪਾਰਟੀ ਤੇ ਇਹ ਕਹਿੰਦੀ ਕਰਪਸ਼ਨ ਅਸੀਂ ਖਤਮ ਕਰਤੀ, ਕਰਪਸ਼ਨ ਤਾਂ ਪੁਰਾਣੀਆਂ ਸਰਕਾਰਾਂ ਦੇ ਵਿੱਚ ਚੱਲਦੀ ਸੀ।
ਭਾਜੀ ਕੋਈ ਨਹੀਂ ਹੋਇਆ। ਜਿੱਦਾਂ ਸਿੱਧੂ ਮੂਸੇਵਾਲੇ ਨੇ ਕਿਹਾ ਸੀ ਨਾ ਵੀ ਉਹੀ ਸਰਕਾਰਾਂ, ਕੱਲਾ ਲੋਗੋ ਹੋਇਆ ਚੇਂਜ, ਉਹੀ ਸੇਮ ਕੰਮ ਹੈ। ਇਹ ਸਾਰਿਆਂ ਨੂੰ ਟੱਪ ਗਏ। ਪੰਜਾਬ ਦੇ ਗੋਡੇ ਤੋੜਨ ਤੇ ਆ ਇਹ, ਕਰਜ਼ਾ ਚੜਾ ਚੜਾ ਕੇ, ਤਾਂ ਕਿ ਪੰਜਾਬ ਦੇ ਪੈਸੇ ਦੀ ਵੈਲਿਊ ਖਤਮ ਹੋ ਜੇ, ਤੇ ਸਾਰੇ ਕੁਦਰਤੀ ਸਾਂਚਿਆਂ ਨੂੰ ਵੀ ਵੇਚ ਦੇਣਗੇ ਹੌਲੀ ਹੌਲੀ।
ਸਾਡੇ ਤੇ ਪਰਚਾ ਹੋਇਆ ਸੀ ਦਰਦ ਨੂੰ ਲੈ ਕੇ ਅਸੀਂ ਪੱਤਰਕਾਰਾਂ ਦੇ ਚੌਥੇ ਸਤੰਭ ਤੇ ਪਹੁੰਚਿਆ ਵੀ ਭਗਵੰਤ ਮਾਨ ਨੂੰ ਅ, ਇੱਕ ਅਪੀਲ ਹੈ ਵੀ ਜੇ ਤੁਸੀਂ ਅੱਗੇ ਲਈ ਸਰਕਾਰ ਉਹਨਾਂ ਨੂੰ ਨਸੀਹਤ ਦਿੰਦੇ ਆ ਵੀ ਇਹ ਕੰਮ ਨਾ ਕਰੋ, ਜਿਹੜੇ ਤੁਸੀਂ ਇਹ ਕੰਮ ਕਰੇ, ਵੀ ਇਹਨਾਂ ਦੇ ਦਰਦ ਪੱਖੋਂ ਅਸੀਂ ਇਹਨਾਂ ਦੇ ਆਪਣੇ ਪੱਤਰਕਾਰਾਂ ਦੇ ਹੱਕ 'ਚ ਉਰੇ ਆਏ ਹਾਂ ਵੀ ਤੁਸੀਂ ਇਹ ਕੰਮ ਨਾ ਕਰੋ, ਵੀ ਇਹ ਚੌਥਾ ਸਤੰਭ ਹੈ, ਇਹਨਾਂ ਨੂੰ ਤਾਂ ਆਜ਼ਾਦੀ ਮਿਲਣੀ ਚਾਹੀਦੀ ਹੈ ਨਾ। ਜੋ ਤੁਸੀਂ ਹੁਣ ਇਹਨਾਂ ਨੂੰ ਮੰਗਿਆ ਆ, ਇਹਨਾਂ ਦਾ ਜ- ਹੈਲੀਕਾਪਟਰ ਦਾ ਉਹ ਮੰਗਿਆ, ਜ- ਆਪਣਾ ਹਿਸਾਬ ਕਿਤਾਬ ਮੰਗਿਆ, ਉਹ ਦੇਣਾ ਚਾਹੀਦਾ ਉਹਨਾਂ ਨੂੰ। ਜੇ ਤੁਸੀਂ ਸਾਫ਼ ਸੁਥਰੇ ਹੋ, ਤੁਹਾਡੀ ਬਦਲਾਅ ਦੀ ਸਰਕਾਰ ਹੈ, ਇਮਾਨਦਾਰੀ ਦੀ ਸਰਕਾਰ ਹੈ, ਤੁਹਾਨੂੰ ਦੇਣਾ ਚਾਹੀਦਾ।
ਮਿੰਟੂ ਬਾਈ,
ਫਿਰ ਇਹ ਡਰ ਕਿਹਦਾ? ਫਿਰ ਇਹਦਾ ਪ- ਪਰਚਾ ਕਰਤਾ ਜੀ ਇਹਨਾਂ ਤੇ।
ਮਿੰਟੂ ਬਾਈ ਤੇ ਮਨਿੰਦਰ ਬਾਈ ਤੇ ਲੋਕ ਆਵਾਜ਼ ਦਾ ਰਿਪੋਰਟਰ ਹੈ, ਉਹਦੇ ਤੇ ਪਰਚਾ ਕਰਦਾ, ਉਹਦੀ ਹਮਾਇਤ ਚ ਅਸੀਂ ਆਏ ਆ। ਮੈਂ ਦੁਬਈ ਤੋਂ ਆਇਆ ਹੋਇਆ ਭਾਜੀ, ਪਿਛਲੇ ਮਹੀਨੇ ਦੀ ਮੈਂ ਦਸ ਤਰੀਕ ਨੂੰ ਆਇਆ ਸੀ।
ਉਸ ਕਰਕੇ ਇਹ ਇਸੇ ਕਰਕੇ ਕੇਸ ਕਰਕੇ ਹੀ ਆਇਆ ਸੀ ਮੈਂ ਉੱਥੋਂ। ਤੇ ਜਦ ਸਾਨੂੰ ਪਤਾ ਲੱਗਿਆ ਸਾਡੇ ਚੌਥੇ ਸਤੰਭ ਮਿੰਟੂ ਬਾਈ ਤੇ ਤੇ ਜਿੰਨੇ ਵੀ ਪੱਤਰਕਾਰ ਭਾਈਚਾਰਾ ਆਪਣਾ ਮਨਿੰਦਰ ਬਾਈ ਉਹਨੀ ਸਾਰੇ ਹੋ ਗਏ, ਇਹਨਾਂ ਦੇ ਦਰਦ ਕਰਕੇ ਹੀ ਆਏ ਆ, ਕਿਉਂਕਿ ਸਾਡੇ ਨਾਲੇ ਪਹਿਲਾਂ ਹੋ ਚੁੱਕੀ ਹੈ।
ਜਿੰਨੇ ਪੱਤਰਕਾਰ ਭਾਈਚਾਰੇ ਪਹਿਲਾਂ ਹੋ ਚੁੱਕਿਆ
ਜਿਹੜਾ ਇਹਨਾਂ ਖਿਲਾਫ ਆਵਾਜ਼ ਚੱਕੂਗਾ, ਭਾਵੇਂ ਉਹ ਪਾਰਟੀ ਦਾ ਹੀ ਬੰਦਾ ਹੋਏ, ਭਾਵੇਂ ਜਿਨ੍ਹਾਂ ਨੇ ਇਹਨੂੰ ਚੱਕਿਆ ਹੋਏ, ਉਹਨੂੰ ਹੀ ਮਾਰ ਦੇਣਗੇ ਇਹ, ਉਹਨੂੰ ਹੀ ਦੱਬ ਦੇਣਗੇ।
ਜਦੋਂ ਇਸ ਪਾਰਟੀ ਦੇ ਨਾਲ ਜੁੜੇ ਸੀ ਤੇ ਕੀ ਉਮੀਦਾਂ ਲੱਗੀਆਂ ਸੀ ਕਿ ਯਾਰ ਇਸ ਪਾਰਟੀ ਦੇ ਨਾਲ ਜੁੜਨਾ ਚਾਹੀਦਾ, ਕੀ ਕਰਾ ਦੇਣਗੇ? ਲੱਗਦਾ ਸੀ ਕੁਝ ਉਮੀਦ ਸੀ ਇਸ ਪਾਰਟੀ ਤੋਂ?
ਕੇਜਰੀਵਾਲ ਨੂੰ ਮੈਂ ਕੇਜਰੀਵਾਲ ਸਾਹਿਬ ਕਹਿੰਦਾ ਸੀ, ਆਪਣੀ ਮਾਂ ਮੰਨਦਾ ਸੀ ਇਸ ਪਾਰਟੀ ਨੂੰ। ਜਿਨ੍ਹਾਂ ਸਾਡੇ ਤੇ ਪਰਚਾ ਕਰਾਇਆ ਉਹਦੇ ਬਾਰੇ ਸਾਨੂੰ ਉਹਦੀ ਹਿਸਟਰੀ ਵੀ ਪਤਾ ਸੀ, ਫੈਮਿਲੀ ਸੀ ਵੀ ਇਹ ਕਿੰਨਾ ਕੁ ਘਟੀਆ ਆਦਮੀ ਹੈ। ਬਾਵਜੂਦ ਉਸਦੇ ਸਾਨੂੰ ਇਹ ਕੌਨਫੀਡੈਂਸ ਸੀ ਵੀ ਨਹੀਂ, ਕੇਜਰੀਵਾਲ ਇਹਨਾਂ ਨੂੰ ਕਾਬੂ ਕਰ ਲੇਗਾ, ਭਗਵੰਤ ਮਾਨ ਇਹਨਾਂ ਨੂੰ ਕਾਬੂ ਕਰਕੇ ਕੰਮ ਕਰਾ ਦੂਗਾ। ਸੁਪਰੀਮੋ ਹੀ ਵਿਕਿਆ ਹੋਇਆ ਹੈ, ਉਹਨੇ ਉਹਦੀ ਹਦਾਇਤਾਂ। ਤੇ ਇਸ ਬੰਦੇ ਨੇ ਮੈਨੂੰ ਇਹ ਗੱਲ ਦੱਸੀ ਆ ਵੀ ਜਿਹੜੀ ਆਮ ਆਦਮੀ ਪਾਰਟੀ ਹੈ ਇਹ ਸਿਕਸ ਮੰਥ ਕਨਸੈਪਟ ਤੇ ਚੱਲਦੀ ਆ, ਐਂਡ ਦੇ ਛੇ ਮਹੀਨਿਆਂ 'ਚ ਸਭ ਕੁਝ ਕਰਨਗੇ, ਸਾਢੇ ਚਾਰ ਸਾਲ ਖਾਣਗੇ ਇਹ। ਹੁਣ ਉਹ ਸਮਾਂ ਆ ਗਿਆ, ਚੀਜ਼ਾਂ ਵੰਡਣਗੇ ਲੋਕਾਂ ਨੂੰ, ਹੁਣ ਪੈਨਸ਼ਨਾਂ ਵੀ ਦੇਣਗੇ, ਸਭ ਕੁਝ ਐਂਡ ਦੇ ਛੇ ਮਹੀਨੇ 'ਚ, ਤਾਂ ਕਿ ਸਾਢੇ ਚਾਰ ਸਾਲ ਪਿੱਛੇ ਲੋਕ ਭੁੱਲ ਜਾਣ। ਇਸ ਬੰਦੇ ਨੇ ਹੀ ਦੱਸਿਆ ਸੀ ਜਿਹਨੇ ਸਾਡੇ ਤੇ ਪਰਚਾ ਕਰਾਇਆ ਵੀ ਸਾਡੀ ਪਾਰਟੀ ਸਿਕਸ ਮੰਥ ਕਨਸੈਪਟ।
ਆਮ ਆਦਮੀ ਪਾਰਟੀ ਦੇ ਕੌਂਸਲਰ ਨੇ
ਹਾਂ,
ਇਹ ਤਾਂ ਇਹ ਕਹਿੰਦੇ ਨੇ ਕਿ ਪੁਰਾਣੀ ਸਰਕਾਰ ਇਹ ਗੱਲਾਂ ਕਰਦੀ ਹੁੰਦੀ ਸੀ ਕਿ ਪਹਿਲਾਂ ਤਾਂ ਚੁੱਪ ਕਰਕੇ ਘੁੰਮਣ ਮਨਾਲੀ ਤੱਕ, ਕੁੱਲੂ ਤੱਕ ਉਧਰ ਘੁੰਮਣ ਚਲੇ ਜਾਂਦੇ ਸੀ, ਜਦੋਂ ਸਾਲ ਰਹਿ ਜਾਂਦਾ ਸੀ ਵੋਟਾਂ ਨੂੰ ਉਦੋਂ ਆ ਕੇ ਕੰਮ ਕਰਾਉਂਦੇ ਸੀ ਤੇ ਰਾਜਨੀਤੀ ਕਰਦੇ ਸੀ।
ਜੋ ਇਹਨਾਂ ਦੇ ਮਨ ਦੇ ਆਈਡੀਆ ਆਪ ਸੀ ਨਾ, ਉਹੀ ਪ੍ਰੈਜ਼ੈਂਟ ਕਰ ਰਹੇ ਸੀ। ਜਿਹੜੀ ਹਵਾ ਸੀ ਨਾ ਹਵਾ, ਉਹਦੇ 'ਚ ਸਾਰੇ ਬੇਵਕੂਫ ਬਣ ਗਏ। ਇਹ ਆਪਣੇ ਆਈਡੀਆ ਪਹਿਲਾਂ ਹੀ ਦੱਸ ਰਹੇ ਸੀ, ਅਸੀਂ ਸਮਝ ਨਹੀਂ ਪਾਏ। ਹੁਣ ਇਹ ਐਂਡ ਵਾਲੇ ਸਾਲ 'ਚ ਸਭ ਕੁਝ ਦੇਣਗੇ, ਪੈਨਸ਼ਨ ਵੀ ਦੇਣਗੇ, ਬਿਜਲੀ ਦੇ ਬਿੱਲ ਤਾਂ ਮਾਫ ਹੈ, ਠੀਕ ਹੈ, ਸਭ ਕੁਝ ਕਰਨਗੇ ਇਹ ਪੰਜਾਬ ਦਾ, ਤੇ ਉਸ ਝਾਂਸੇ 'ਚ ਦੁਬਾਰਾ ਲੈਣ ਦੀ ਕੋਸ਼ਿਸ਼ ਕਰਨਗੇ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਇਹਨਾਂ ਦੇ ਝਾਂਸੇ 'ਚ ਨਾ ਆਇਓ।
ਦੁਬਾਰੇ ਸਰਕਾਰ ਬਣਾਉਣ,
ਇਹ ਸਰਕਾਰ ਬਣਾਉਣ ਦੀ ਕੋਸ਼ਿਸ਼ ਕਰਨਗੇ, ਸਾਮ ਦਾਮ ਦੰਡ ਭੇਦ, ਦੰਗਾ ਵੀ ਕਰਵਾ ਸਕਦੇ ਆ।
ਇਹ ਗੱਲ ਕਹਿੰਦੇ ਸੀ ਕਿ ਜਦੋਂ ਸੱਤਾ ਦੇ ਵਿੱਚ ਆਵਾਂਗੇ ਅਸੀਂ, ਸੱਤਾ ਦੇ ਸਾਡੀ ਸਰਕਾਰ ਸੱਥਾਂ ਦੇ ਵਿੱਚੋਂ ਚੱਲੇਗੀ, ਆਮ ਲੋਕਾਂ ਦੀ ਸੁਣੀ ਜਾਵੇਗੀ। ਫਿਰ ਤੁਸੀਂ ਇਸ ਸਰਕਾਰ ਦੇ ਨਾਲ ਕੰਮ ਕੀਤਾ ਹੈ, ਕੀ ਲੱਗਦਾ ਕਿ ਸੱਚਮੁੱਚ ਸੱਥਾਂ ਦੇ ਵਿੱਚੋਂ ਸਰਕਾਰ ਚੱਲਦੀ ਹੈ?
ਕੁਛ ਨਹੀਂ ਜੀ, ਜਿਹੜੀ ਮੀਟਿੰਗ ਹੁੰਦੀ ਆ ਵਰਕਰਾਂ ਨੂੰ ਬਾਹਰ ਬਿਠਾ ਦਿੰਦੇ ਆ, ਚੋਰ ਮਹਿਕਮਾ ਅੰਦਰ ਇਕੱਠਾ ਹੁੰਦਾ, ਵਰਕਰ ਬਾਹਰ। ਬੁਰਾ ਹਾਲ ਹੈ, ਰੱਜ ਕੇ ਪੈਸੇ ਛਕ ਰਹੇ ਆ ਇਹ ਫੁੱਲ।
ਤੁਹਾਡੇ ਕੰਮ ਨਹੀਂ ਹੁੰਦੇ ਤੇ ਫਿਰ ਆਮ ਲੋਕਾਂ ਦੇ ਕਿੱਥੋਂ ਹੋਣਗੇ?
ਭਾਜੀ ਸਾਡੇ ਕੰਮ ਕਰਾਣੇ ਕੀ ਆ, ਅਸੀਂ ਤਾਂ ਦੇਸ਼ ਦੀ ਦੇਸ਼ ਦੇ ਭਲਾਈ ਲਈ ਹੀ ਚੁਣਿਆ ਸੀ ਇਹਨਾਂ ਨੂੰ ਵੀ ਇਹ ਕ੍ਰਾਂਤੀ ਲੈ ਕੇ ਆਣਗੇ। ਇਹ ਆਈ ਹੈ ਚੋਰੀ ਦੀ ਕ੍ਰਾਂਤੀ ਆਈ ਹੈ, ਫੁੱਲ ਦੱਬ ਕੇ ਕਰਪਸ਼ਨ ਕਰ ਰਹੇ ਆ ਜਿੱਥੇ ਵੀ ਹੈ। ਤੇ ਪੰਜਾਬ ਦੇ ਇਹਨਾਂ ਨੇ ਗੋਡੇ ਤੋੜਨੇ ਆ ਸੈਂਟਰ ਨਾਲ ਮਿਲ ਕੇ, ਇੰਨਾ ਕਰਜ਼ਾ ਚੜਾ ਦੇਣਗੇ ਵੀ ਪੰਜਾਬ ਦੇ ਪੈਸੇ ਦੀ ਵੈਲਿਊ ਹੀ ਨਹੀਂ ਰਹਿਣੀ, ਕਰਜ਼ੇ ਜੋਗਾ ਹੀ ਰਹਿ ਜਾਊਗਾ ਪੰਜਾਬ, ਕੁਝ ਕਰ ਹੀ ਨਹੀਂ ਸਕੂਗਾ।
ਪੰਜਾਬ ਕਾ ਕਰਜ਼ਾ ਚੜਾ ਦਿਆ।
ਆਮ ਆਦਮੀ ਪਾਰਟੀ ਦਾ ਕਾਉਂਸਲਰ, ਇਹਨੇ ਮੈਨੂੰ ਦੱਸਿਆ ਸੀ ਵੀ ਸਭ ਕੁਝ ਐਂਡ 'ਚ ਕਰਨਗੇ ਇਹ, ਤੇ ਪਿੱਠ ਥਾਪੜ ਕੇ ਕਹਿੰਦਾ ਕਹਿੰਦਾ ਨਾ ਮੇਰਾ ਜਨਤਾ ਕੁਝ ਕਰ ਸਕਦੀ ਹੈ ਤੇ ਨਾ ਕੋਰਟ, ਕਹਿੰਦਾ ਇਸ ਕੇ ਇਸ ਦੇਸ਼ 'ਚ ਕੋਈ ਕੋਰਟ ਕਚਹਿਰੀ ਨਹੀਂ ਕਹਿੰਦਾ।
ਤੁਸੀਂ ਕਿਹਾ ਕਿ ਸਰਕਾਰ ਦੇ ਵੱਲੋਂ ਕਰਜ਼ਾ ਚੜਾ ਦਿੱਤਾ ਗਿਆ ਪੰਜਾਬ ਦੇ ਉੱਤੇ, ਪਰ ਇਹਨਾਂ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਕਹਿੰਦੇ ਸੀ ਕਰਜ਼ੇ ਲੈਣ ਦੀ ਤਾਂ ਲੋੜ ਹੀ ਨਹੀਂ, ਇੰਨਾ ਪੈਸਾ ਤਾਂ ਰੇਤੇ ਦੇ ਵਿੱਚੋਂ ਨਿਕਲੇਗਾ, ਬਿਜਲੀ ਦੇ ਵਿੱਚੋਂ ਨਿਕਲੇਗਾ, ਬੱਸਾਂ ਦੇ ਵਿੱਚੋਂ ਨਿਕਲੇਗਾ, ਕਰਜ਼ਾ ਕਾਹਤੋਂ ਲੈਣਾ?
ਹਾਂਜੀ,
ਨਹੀਂ, ਫਿਰ ਕਰਜ਼ਾ ਲੈ ਤਾਂ ਲਿਆ ਜੀ ਇਹਨਾਂ ਨੇ। ਹੁਣ ਕਰਜ਼ਾ ਕਿੱਥੋਂ ਰੇਤਾ ਰੇਤੇ ਤੋਂ ਪੂਰਾ ਕਰ ਦੇਣਾ ਸੀਗਾ ਜਿਹੜਾ ਕੇਜਰੀਵਾਲ ਕਹਿੰਦਾ ਸੀਗਾ ਕਿ ਹਾਂ ਇੰਨਾ ਪੈਸਾ ਰੇਤ ਰੇਤ ਚੋਂ ਇਕੱਠਾ ਹੋਏਗਾ, ਤੇ ਉਹ ਕਿੱਥੇ ਗਿਆ ਫਿਰ ਪੈਸਾ?
ਉਹਨਾਂ ਨੂੰ ਵੀ ਅੱਜ ਜਵਾਬ ਹੈ ਵੀ ਕਿੱਥੇ ਗਿਆ। ਸਾਰੇ ਦਿੱਲੀ ਤੋਂ ਲਿਆ ਕੇ ਬਿਠਾ ਦੇ, ਕਾਫਿਲੇ ਦੇ ਹੋਏ ਆ, ਸਾਰਿਆਂ ਨੂੰ ਗੱਡੀਆਂ ਦੀਆਂ ਹੋਈਆਂ, ਉਹਨਾਂ ਦਾ ਖਰ ਉਹਨਾਂ ਦਾ ਤੇਲ ਦਾ ਖਰਚਾ, ਜੋ ਵੀ ਉਹਨਾਂ ਦੀ ਸਿਕਿਉਰਿਟੀ ਦਾ ਖਰਚਾ, ਸਾਰਾ ਪੰਜਾਬ ਤੇ ਪੈ ਰਿਹਾ ਨਾ।
ਜਿਹੜੇ ਇਹਨਾਂ ਨਾਲ ਤੁਹਾਨੂੰ ਬੰਦੇ ਦਿਖਣਗੇ ਨਾ ਪੱਗਾਂ ਬੰਨ੍ਹ ਕੇ ਆਮ ਆਦਮੀ ਪਾਰਟੀ ਨਾਲ, ਉਹ ਸਰਦਾਰ ਨਹੀਂ, ਉਹ ਗੱਦਾਰ ਹੈ। ਸਾਡੀ ਸਿੱਖ ਕੌਮ ਦੇ ਗੱਦਾਰ ਹੈ ਉਹ, ਜਿਹੜੇ ਸਾਡੇ ਸਿੱਖਾਂ ਦੇ ਭੇਸ 'ਚ ਸਾਡੇ 'ਚ ਵੀ ਲੁਕੇ ਹੋਏ ਆ, ਜਿਹੜੀ ਸਾਡੀ ਪਿੱਠ 'ਚ ਛੁਰਾ ਮਾਰਦੇ ਆ, ਉਹ ਬੰਦੇ ਆ। ਇਹਨਾਂ ਨਾਲ ਗਲਤੀ ਨਾ ਕਰ ਲਿਓ, ਨਾ ਤੀਰਾਂ ਤੋਂ ਨਾ ਤਲਵਾਰਾਂ ਤੋਂ, ਸਿੱਖ ਕੌਮ ਡਰੇ ਗੱਦਾਰਾਂ ਤੋਂ। ਸਭ ਤੋਂ ਪਹਿਲਾਂ ਜੇ ਪੰਜਾਬ ਨੂੰ ਕਾਮਯਾਬ ਹੋਣਾ ਤਾਂ ਸਾਨੂੰ ਸਿੱਖ ਕੌਮ 'ਚ ਗੱਦਾਰ ਲੱਭਣੇ ਪੈਣੇ ਆ, ਫੇਰ ਸੈਂਟਰ ਨਾਲ ਲੜਾਈ ਲੜ ਸਕਦੇ ਆ ਅਸੀਂ।
ਇਹ ਤਾਂ ਭਗਤ ਸਿੰਘ ਦੀ ਸੋਚ ਤੇ ਪਹਿਰਾ ਦਿੰਦੇ ਨੇ, ਭਗਤ ਸਿੰਘ ਦੀ ਪੱਗ ਬੰਨ੍ਹ ਕੇ ਕੰਮ ਕਰਦੇ ਨੇ।
ਭਾਜੀ, ਮੈਂ ਵੀ ਪੱਗ ਬੰਨ੍ਹਦਾ ਸੀ, ਅੱਜ ਬੰਨ੍ਹ ਕੇ ਨਹੀਂ ਆਇਆ। ਇਹਨਾਂ ਨੇ ਉਸ ਪੱਗ ਨੂੰ ਦਾਗੀ ਕਰਤਾ, ਦਾਗ ਲਵਾਤਾ ਉਸ ਪੱਗ ਤੇ ਇਹਨਾਂ ਨੇ। ਉਸ ਰੰਗ ਨੂੰ ਭਗਤ ਸਿੰਘ ਜੀ ਦਾ ਦਾਗੀ ਕਰਤਾ। ਸ਼ਹੀਦ ਆਜ਼ਮ ਭਗਤ ਸਿੰਘ ਜੀ ਉੱਪਰ ਬੈਠ ਕੇ ਰੋ ਰਹੇ ਹੋਣੇ ਅੱਜ। ਦੁਬਾਰਾ ਇਹਨਾਂ ਨਾਲ ਮੁੜ ਕੇ ਕੋਈ ਨਹੀਂ ਲੱਗੂਗਾ। ਪੇਡ ਵਰਕਰ ਹੈ ਇਹਨਾਂ ਦੇ, ਜਿਹੜੇ ਚੋਰੀ ਠੱਗੀ 'ਚ ਬਲੀਵ ਰੱਖਦੇ ਨੇ, ਸਾਰੇ ਪੇਡ ਵਰਕਰ ਲੈ ਕੇ ਆਉਂਦੇ ਆ ਇਹ। ਆਉਣ ਵਾਲੇ ਸਮੇਂ 'ਚ ਵੀ ਇਹ ਪੇਡ ਵਰਕਰ ਲੈ ਕੇ ਆਉਣਗੇ। ਸੰਭਾਵਨਾ ਵੀ ਦੰਗਾ ਵੀ ਹੋ ਸਕਦਾ ਪੰਜਾਬ 'ਚ। ਸਾਮ ਦਾਮ ਦੰਡ ਭੇਦ ਜਿਹੜਾ ਮਨੀਸ਼ ਮਨੀਸ਼ ਸਿਸੋਦੀਆ ਦਾ, ਉਹ ਦੰਗੇ ਦਾ ਹੀ ਅਸਾਰ ਹੈ। ਹਾਂ,
ਇਸ ਪਾਰਟੀ ਤੋਂ ਵਿਸ਼ਵਾਸ ਕਿਉਂ ਟੁੱਟਿਆ ਤੁਹਾਡਾ? ਤੁਸੀਂ ਪਹਿਲਾਂ ਕੰਮ ਦੱਸ ਰਹੇ ਹੋ ਕਿ ਕੰਮ ਕਰਦੇ ਸੀ ਇਹਨਾਂ ਦੇ ਨਾਲ ਰਲ ਕੇ ਕੰਮ, ਵਿਸ਼ਵਾਸ ਕਿਉਂ ਟੁੱਟਿਆ, ਕਾਰਨ ਕੀ ਬਣਿਆ ਇਸ ਚੀਜ਼ ਦਾ?
ਸਾਡੇ ਬਜ਼ੁਰਗ, ਜਦ ਮੈਂ ਛੋਟਾ ਸੀ, ਸਾਡੀ ਦਾਦੀ ਕਹਿੰਦੀ ਹੁੰਦੀ ਸੀ ਵੀ ਗਰੀਬ ਘਰ ਦੀ ਕੁੜੀ ਦਾ ਰਿਸ਼ਤਾ ਨਾ ਲਓ। ਸਾਨੂੰ ਉਸ ਟਾਈਮ ਗੱਲ ਨਹੀਂ ਸੀ ਸਮਝ ਆਉਂਦੀ, ਪਰ ਹੁਣ ਸਮਝੀ ਆ ਵੀ ਉਹ ਗਰੀਬ ਘਰ ਦੀ ਕੁੜੀ ਕਹਿੰਦੇ ਕਿਹਨੂੰ ਸੀ। ਇਹ ਹੈ ਗਰੀਬ ਘਰ ਦੇ ਜਿਨ੍ਹਾਂ ਨੂੰ ਇੱਕ ਵਾਰ ਮੌਕਾ ਮਿਲਿਆ ਵੀ ਲੁੱਟ ਲਓ। ਇਹ ਹੈ, ਇਸ ਕਰਕੇ ਭਰੋਸਾ ਟੁੱਟਿਆ। ਖਾਣ ਤੇ ਲੱਗੇ ਹੋਏ ਆ, ਦੋਨਾਂ ਹੱਥਾਂ ਨਾਲ ਲੁੱਟ ਰਹੇ ਆ। ਇੰਨੀ ਘਟੀਆ ਪਾਰਟੀ, ਬੱਕਰੀਆਂ ਵਾਲੇ ਤੋਂ ਪੈਸਾ ਮੰਗਿਆ ਇਹਨਾਂ ਨੇ। ਬੱਕਰੀਆਂ ਵਾਲੇ ਤੋਂ ਵੀ ਹਿੱਸਾ ਮੰਗ ਲਿਆ ਸੀ ਵੀ ਸਾਨੂੰ ਜਦ ਬੱਕਰੀਆਂ ਦਾ ਮੇਲਾ ਲਾਉਣਾ ਨਾ, ਜਿਹੜੀ ਬੱਕਰੀਆਂ ਵਿਕਦੀਆਂ ਬਠਿੰਡੇ, ਉਹਨਾਂ ਤੋਂ ਵੀ ਪੈਸਾ ਮੰਗਿਆ ਇਹਨਾਂ ਨੇ। ਬੱਕਰੀਆਂ ਤੋਂ ਤਾਂ ਪੈਸਾ ਕਿਸੇ ਪਾਰਟੀ ਨੇ ਨਹੀਂ ਮੰਗਿਆ, ਨਾ ਕਾਂਗਰਸ ਨੇ ਨਾ ਅਕਾਲੀਆਂ ਨੇ। ਇੰਨੇ ਲੋ ਕੁਆਲਿਟੀ ਬੰਦੇ ਆ ਇਹ।
ਬੱਕਰੀ ਦਾ ਵੀ ਮੁਆਵਜ਼ਾ ਦਊਂਗੇ, ਉਹ ਵੀ ਨਹੀਂ ਦਿਆ।
ਤੇ ਬੱਕਰੀ ਦਾ ਵੀ ਮੁਆਵਜ਼ਾ ਦਊਂਗੇ। ਤੇ ਸਾਰਾ ਕੁਝ ਐਜੂਕੇਸ਼ਨ ਸਿਸਟਮ ਖਰਾਬ ਹੋਣ ਕਰਕੇ ਹੋ ਰਿਹਾ। ਕੋਈ ਵੀ ਜਣਾ ਖਣਾ ਆਉਂਦਾ, ਵਾਅਦਾ ਕਰਕੇ ਚਲਿਆ ਜਾਂਦਾ, ਇਹ ਪਤਾ ਨਹੀਂ ਲੱਗਦਾ ਫਾਈਨੈਂਸ਼ੀਅਲ ਐਜੂਕੇਸ਼ਨ ਨਾ ਹੋਣ ਕਾਰਨ ਵੀ ਪੈਸਾ ਆਊਗਾ ਕਿੱਥੋਂ। ਸਾਡਾ ਐਜੂਕੇਸ਼ਨ ਸਿਸਟਮ ਇੰਨਾ ਲੋ ਹੈ ਵੀ ਉਸ ਦੇ ਕਾਰਨ ਸਾਨੂੰ ਕੋਈ ਕੁਝ ਵੀ ਕਹਿ ਦਿੰਦਾ, ਅਸੀਂ ਕ੍ਰਿਟੀਕਲ ਥਿੰਕਿੰਗ ਕਰਦੇ ਹੀ ਨਹੀਂ ਉਹਦੇ ਤੇ, ਤੇ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਇਹ ਕਰੇਗਾ ਕਿਵੇਂ, ਇਹ ਸਵਾਲ ਹੀ ਨਹੀਂ ਪੁੱਛਦੇ। ਸਾਰੇ ਪੰਜਾਬ ਦੇ ਲੋਕਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਕਿਸਾਨਾਂ ਨੂੰ, ਕੋਈ ਵੀ ਪਾਰਟੀ ਤੁਹਾਡੇ ਨਾਲ ਵਾਅਦਾ ਕਰਦੀ ਹੈ, ਚੰਗੇ ਇਕੋਨਮਿਸਟ ਮੁੰਡੇ ਲਿਆਓ ਜਿਹੜੇ ਪੰਜਾਬ ਦੇ ਆ, ਤੇ ਉਹਨਾਂ ਨੂੰ ਪੁੱਛੋ, ਉਹਨਾਂ ਦੇ ਥਰੂ ਸਵਾਲ ਪੁੱਛੋ ਵੀ ਜੋ ਇਹ ਵਾਅਦੇ ਕਰ ਰਹੇ ਆ, ਪੈਸੇ ਕਿੱਥੋਂ ਲੈ ਕੇ ਆਓਗੇ, ਕਿਵੇਂ ਪੂਰਾ ਹੋਏਗਾ ਇਹ, ਤਾਂ ਜਾ ਕੇ ਪੰਜਾਬ ਦੀ ਤਰੱਕੀ ਹੋਣੀ ਹੈ। ਤੇ ਇੱਕ ਸਿੱਖ ਕੌਮ 'ਚ ਗੱਦਾਰ ਲੱਭੋ, ਤਾਂ ਜਾ ਕੇ ਪੰਜਾਬ ਆਪਣੀ ਜਿਹੜੀ ਸਿੱਖ ਕੌਮ ਹੈ ਉੱਪਰ ਉੱਠੇਗੀ, ਨਹੀਂ ਸਿੱਖ ਕੌਮ ਉੱਪਰ ਨਹੀਂ ਉੱਠ ਸਕਦੀ।